ਸ਼੍ਰੋਮਣੀ ਅਕਾਲੀ ਦਲ ਪਾਰਟੀ ਵੱਲੋਂ ਜਲੰਧਰ ਵਿੱਚ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਵਿੱਚ ਸ਼੍ਰੋਮਣੀ ਅਕਾਲੀ ਦਲ ਪਾਰਟੀ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵਿਸ਼ੇਸ਼ ਤੌਰ ਤੇ ਪਹੁੰਚੇ, ਜਿਸ ਵਿੱਚ ਸਾਬਕਾ district health minister doctor Lakhbir Singh ji Shiromani Akali Dal party ਵਿੱਚ ਸ਼ਾਮਿਲ ਹੋਏ। ਇਸ ਮੌਕੇ ਤੇ ਸ਼੍ਰੋਮਣੀ ਅਕਾਲੀ ਦਲ ਪਾਰਟੀ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਜੀ ਨੇ ਕਿਹਾ ਹੈ ਕਿ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਪਾਰਟੀ ਦਾ ਪਰਿਵਾਰ ਵੱਧ ਰਿਹਾ ਹੈ ਤੇ ਨਾਲ ਹੀ ਉਹਨਾਂ ਨੇ ਕਿਹਾ ਹੈ ਕਿ ਪੰਜਾਬ ਦੀ ਇੱਕੋ ਹੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ, ਜਿਸ ਨੇ ਪੰਜਾਬ ਦੀ ਭਲਾਈ ਵਾਸਤੇ ਕੰਮ ਕੀਤੇ ਹਨ। ਇਸ ਮੌਕੇ ਤੇ district health minister doctor Lakhbir Singh ਨੇ ਮੀਡੀਆ ਨਾਲ ਆਪਣੇ ਵਿਚਾਰ ਸਾਂਝੇ ਕੀਤੇ। ਦੇਖੋ ਪੂਰੀ ਖਬਰ News eighty-six Channel ਤੇ।
ਜਿਨ੍ਹਾਂ ਨੇ ਉਨੱਤੀ ਸਾਲ ਪੰਜਾਬ ਸਰਕਾਰ ਦੇ ਵਿੱਚ ਨੌਕਰੀ ਕੀਤੀ ਹੈ ਔਰ ਤਕਰੀਬਨ ਸਾਰੀਆਂ ਸਰਕਾਰਾਂ ਦਾ ਕੰਮ ਦੇਖਿਆ ਹੈ ਔਰ ਇਹ ਸ਼੍ਰੋਮਣੀ ਅਕਾਲੀ ਦਲ ਤੋਂ ਬਹੁਤ ਪ੍ਰਭਾਵਿਤ ਹੋ ਕੇ ਔਰ ਅੱਜ ਸ਼੍ਰੋਮਣੀ ਅਕਾਲੀ ਦਲ ਜੁਆਇਨ ਕਰ ਰਹੇ ਨੇ, ਸਾਡੇ ਪਰਿਵਾਰ ਦਾ ਹਿੱਸਾ ਬਣ ਰਹੇ ਨੇ।
ਹੁਸ਼ਿਆਰਪੁਰ ਜ਼ਿਲ੍ਹੇ 'ਚ ਮੈਕਸੀਮਮ ਆ, ਉੱਦਾਂ ਫਿਰੋਜ਼ਪੁਰ ਤੇ ਗੁਰਦਾਸਪੁਰ 'ਚ ਕੀਤਾ। ਫਿਰੋਜ਼ਪੁਰ, ਗੁਰਦਾਸਪੁਰ, ਹਾਂਜੀ। ਬਤੌਰ ਜ਼ਿਲ੍ਹਾ ਸਿਹਤ ਅਫਸਰ, ਡੀਐਚਓ।
ਔਰ ਮੈਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਵੀ ਦਿੰਦਾ ਕਿ ਐਸੇ ਇੱਕ ਇਮਾਨਦਾਰ ਨਿਧੜਕ ਅਫਸਰ, ਜਿਨ੍ਹਾਂ ਨੇ ਬਹੁਤ ਹੀ ਇਮਾਨਦਾਰੀ ਨਾਲ ਪੰਜਾਬ
ਤੁਸੀਂ ਜ਼ਿਆਦਾ ਉਹਦੇ ਤੇ ਕੰਮ ਕੀਤਾ ਨਾ,
ਫੂਡ ਸੇਫਟੀ ਤੇ ਬਹੁਤ ਕੰਮ, ਉਹ ਤਾਂ ਕਰੋਨਾ ਵਿੱਚ ਵੀ ਵਾਰੀਅਰ ਬਹੁਤ ਵੱਡਾ ਅਵਾਰਡ ਲਏ ਸਟੇਟ ਦੇ, ਸੈਂਟਰ ਗਵਰਨਮੈਂਟ ਦੇ।
ਸਰਕਾਰ ਦੇ ਵਿੱਚ ਉਸ ਮਹਿਕਮੇ ਦੇ ਵਿੱਚ ਨੌਕਰੀ ਕੀਤੀ ਜਿੱਥੇ ਬਹੁਤ ਹੀ ਕਰਪਸ਼ਨ ਦਾ ਬੋਲਬਾਲਾ ਹੈ। ਤੇ ਮੈਂ ਸਾਡੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਆ ਗਏ ਨੇ, ਇਹਨਾਂ ਨੂੰ ਬੇਨਤੀ ਕਰਦਾ ਕਿ ਡਾਕਟਰ ਸਾਹਿਬ ਬਾਰੇ ਗੱਲ ਕਰਨ।
ਅੱਜ ਸਾਡੇ ਵਾਸਤੇ ਬੜੀ ਖੁਸ਼ੀ ਦਾ ਦਿਨ ਹੈ ਕਿ ਸਾਡਾ ਸਮੁੱਚਾ ਪਰਿਵਾਰ, ਅਕਾਲੀ ਦਲ ਦਾ ਪਰਿਵਾਰ ਹੁਣ ਇੱਕ ਹੋ ਗਿਆ। ਤੁਸੀਂ ਸਾਰੇ ਜਾਣਦੇ ਹੋ ਕਿ ਬੀਬੀ ਜਗੀਰ ਕੌਰ ਜੀ ਵਾਪਸ ਸ਼੍ਰੋਮਣੀ ਅਕਾਲੀ ਦਲ ਦੇ ਪਰਿਵਾਰ ਵਿੱਚ ਆ ਗਏ ਹਨ ਤੇ ਮੈਂ ਕਹਿ ਸਕਦਾ ਪਹਿਲੇ ਢੀਂਡਸਾ ਸਾਹਿਬ ਆ ਗਏ ਸੀ, ਮਨਜੀਤ ਜੀਕੇ ਜੀ ਆ ਗਏ ਸੀ, ਸਰਨਾ ਸਾਹਿਬ। ਅਕਾਲੀ ਦਲ ਇੱਕ ਝੰਡੇ ਥੱਲੇ ਇਕੱਠਾ ਹੋ ਗਿਆ, ਜਿਹੜੀ ਖੁਸ਼ੀ ਮੈਂ ਦਿਲੋਂ ਬੜਾ ਖੁਸ਼ ਹਾਂ, ਕਿਉਂਕਿ ਅੱਜ ਪਰਿਵਾਰ ਦੇ ਮੁਖੀ ਹੋਣ ਦੇ ਨਾਤੇ ਮੇਰਾ ਬਹੁਤ ਵੱਡਾ ਫਰਜ਼ ਸੀ ਤੇ ਮੈਂ ਮੈਨੂੰ ਖੁਸ਼ੀ ਹੈ ਕਿ ਮੈਂ ਫਰਜ਼ ਨਿਭਾ ਕੇ ਅੱਜ ਪਰਿਵਾਰ ਸਾਰਾ ਇਕੱਠਾ ਕਰ ਲਿਆ। ਸਾਡੇ ਪਰਿਵਾਰ ਵਿੱਚ ਲਗਾਤਾਰ ਰੋਜ਼ ਵਾਧਾ ਹੋ ਰਿਹਾ। ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਜਿਹੜੇ ਚੰਗੇ ਇਨਸਾਨ, ਜਿਹੜੇ ਸੇਵਾ ਕਰਨ ਵਾਲੇ ਇਨਸਾਨ, ਜਿਹੜੇ ਪੰਜਾਬ ਦੀ ਨਬਜ਼ ਸਮਝਣ, ਪੰਜਾਬ ਦੇ ਉਹਨਾਂ ਦੇ ਮਨ 'ਚ ਹੋਏ ਪੰਜਾਬ, ਉਹ ਪਾਰਟੀ ਚ ਆਉਣਗੇ ਤੇ ਸਾਨੂੰ ਬਹੁਤ ਵੱਡਾ ਇੱਕ ਬਹੁਤ ਵੱਡਾ ਐਸੈਟ ਬਣਦਾ ਤੇ ਇੱਕ ਸਾਨੂੰ ਮਾਣ ਹੁੰਦਾ ਕਿ ਇਹ ਬੰਦੇ ਚੰਗੇ। ਅੱਜ ਮੈਂ ਦਿਲੋਂ ਬੜਾ ਖੁਸ਼ ਹੈ ਕਿ ਡਾਕਟਰ ਲਖਵੀਰ ਸਿੰਘ ਜਿਹੜੇ ਡਿਸਟ੍ਰਿਕਟ ਹੈਲਥ ਆਫੀਸਰ ਰਿਟਾਇਰਡ ਹੋਏ ਆ, ਉਨੱਤੀ ਸਾਲ ਸੇਵਾ ਕੀਤੀ ਇਹਨਾਂ ਨੇ।
ਦੇਖੋ, ਇਹਨਾਂ ਨੇ ਜੋ ਅਡਲਟਰੇਸ਼ਨ ਦੇ ਖਿਲਾਫ ਜੋ ਜੰਗ ਲੜੀ, ਕਰੋਨਾ ਦੇ ਟਾਈਮ ਜਿਹੜਾ ਜੰਗ ਲੜੀ, ਇਹਨਾਂ ਨੂੰ ਬਹੁਤ ਵੱਡੇ ਅਵਾਰਡਸ ਵੀ ਮਿਲੇ। ਉਨੱਤੀ ਸਾਲ ਵਿੱਚ ਜ਼ਿਆਦਾ ਟਾਈਮ ਹੁਸ਼ਿਆਰਪੁਰ ਚ ਰਹੇ ਤੇ ਉਹਦੇ ਬਾਅਦ ਫਿਰੋਜ਼ਪੁਰ ਤੇ ਇੱਧਰ ਰਹੇ। ਇਹਨਾਂ ਜਦੋਂ ਮੈਨੂੰ ਮਿਲੇ, ਮੈਂ ਇਹਨਾਂ ਦੀ ਜਦੋਂ ਸਾਰਾ ਪੜ੍ਹਿਆ, YouTube ਤੇ ਸਾਰਾ ਦੇਖਿਆ, ਇਹਨਾਂ ਦੀ ਐਕਟੀਵਿਟੀਜ਼, ਲਗਾਤਾਰ ਇਹਨਾਂ ਦੀ ਐਕਟੀਵਿਟੀਜ਼, ਤੇ ਬੜਾ ਬੜਾ ਇੰਪ੍ਰੈਸ ਹੋਏ। ਤੇ ਮੈਂ ਕਮਲ ਜੀ ਨੂੰ ਬੇਨਤੀ ਕੀਤੀ, ਮੈਂ ਕਿਹਾ ਜੀ ਆਹ ਹੈ ਕੌਣ, ਮੈਂ ਮਿਲਣਾ ਚਾਹੁੰਦਾ ਇਹਨਾਂ ਨੂੰ। ਫਿਰ ਇਹਨਾਂ ਨੇ ਮੀਟਿੰਗ ਮੇਰੀ ਕਰਾਈ, ਬੜੇ ਵਿਚਾਰ ਸੁਣੇ ਇਹਨਾਂ ਦੇ। ਇਹਨਾਂ ਦੇ ਮਨ 'ਚੋਂ ਭਾਵਨਾ ਸੀ ਸੇਵਾ ਕਰਨ ਦੀ, ਉਹ ਸੇਵਾ ਦੇਖੀ। ਫਿਰ ਮੈਂ ਬੇਨਤੀ ਕੀਤੀ ਕਿ ਸਾਡੀ ਪਾਰਟੀ, ਕਿਉਂਕਿ ਜਿਹੜੀ ਅਕਾਲੀ ਦਲ ਹੈ ਆ ਸੂਬੇ ਦੀ ਪਾਰਟੀ ਹੈ, ਪੰਜਾਬ ਦੀ ਪਾਰਟੀ ਹੈ। ਜੋ ਦਰਦ ਪੰਜਾਬ ਪ੍ਰਤੀ ਅਕਾਲੀ ਦਲ ਦੇ ਵਿੱਚ ਹੈ, ਕਿਸੇ ਦਿੱਲੀ ਵਾਲੀ ਪਾਰਟੀਆਂ 'ਚ ਨਹੀਂ। ਤੁਸੀਂ ਦੇਖਿਆ, ਇਤਿਹਾਸ ਦੇਖਿਆ ਕਿ ਜਦੋਂ ਜਦੋਂ ਅਕਾਲੀ ਦਲ ਦੀ ਖੇਤਰੀ ਪੰਜਾਬ ਦੀ ਪਾਰਟੀ ਦਾ ਰਾਜ ਆਇਆ ਹੈ, ਉਦੋਂ ਹੀ ਪੰਜਾਬ ਤਰੱਕੀ ਹੋਈ ਹੈ, ਉਦੋਂ ਹੀ ਪੰਜਾਬ ਖੁਸ਼ਹਾਲੀ ਆਈ ਹੈ। ਜਦੋਂ ਜਦੋਂ ਗਲਤੀ ਨਾਲ ਆਪਾਂ ਦਿੱਲੀ ਦੀ ਪਾਰਟੀ ਕਾਂਗਰਸ ਤੇ ਹੁਣ ਝਾੜੂ ਵਾਲਿਆਂ ਨੂੰ ਮੌਕਾ ਦਿੱਤਾ, ਉਸੇ ਦਿਨ ਤੋਂ ਜਦੋਂ ਇਹਨਾਂ ਦੀਆਂ ਦਿੱਲੀ ਵਾਲੀ ਪਾਰਟੀ ਸਰਕਾਰਾਂ ਬਣਦੀਆਂ, ਕੰਮ ਰੁਕ ਜਾਂਦੇ ਆ, ਲੁੱਟ ਖੋਹ ਵੱਧ ਜਾਂਦੀ ਹੈ। ਉਹ ਸਾਰੇ ਦਿੱਲੀ ਦੀ ਪਾਰਟੀਆਂ ਦਿੱਲੀ ਦੇ ਹੁਕਮਰਾਨਾਂ ਦੇ ਹੁਕਮ ਤੇ ਚੱਲਦੀਆਂ, ਜੋ ਉਹ ਚਾਹੁੰਦੇ ਆ। ਪੰਜਾਬ ਦਾ ਕੋਈ ਵੀ ਮਸਲਾ ਆ ਜੇ, ਭਾਵੇਂ ਕਿਸਾਨੀ ਦਾ ਹੋਵੇ, ਵਪਾਰ ਦਾ ਹੋਵੇ, ਇੰਡਸਟਰੀ ਦਾ ਹੋਵੇ, ਉਹਨਾਂ ਦੀ ਹਿੰਮਤ ਨਹੀਂ ਹੈ ਕਿ ਆਵਾਜ਼ ਉਠਾ ਲੈਣ ਆਪਣੇ ਹੁਕਮਰਾਨਾਂ ਦੇ ਖਿਲਾਫ। ਇੱਥੇ ਸਾਡੇ ਹੁਕਮਰਾਨ ਪੰਜਾਬ ਦੀ ਜਨਤਾ ਹੈ, ਅਸੀਂ ਇਹਨਾਂ ਦੀ ਲੜਾਈ ਲੜਦੇ ਰਹੇ ਹਾਂ। ਸੋ ਅੱਜ ਮੈਂ ਡਾਕਟਰ ਸਾਹਿਬ ਨੂੰ ਜੀ ਆਇਆਂ ਕਹਿਣਾ, ਪਾਰਟੀ ਤੇ ਪਾਰਟੀ ਸ਼ਾਮਲ ਹੀ ਕਰਦਾ ਹੈ। ਸਰੂਪਾ ਹੈ ਲਿਆਓ।
ਸਤਿ ਸ੍ਰੀ ਅਕਾਲ।
ਡਾਕਟਰ ਸਾਹਿਬ, ਡਾਕਟਰ ਸਾਹਿਬ ਆਪਣੀ ਹੁਣ ਵਿਚਾਰ।
ਪਹਿਲਾਂ ਤਾਂ ਮੇਰੇ ਨਾਲ ਸਾਰੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਜਿਹੜੀ ਇਹ ਮਿਲਣੀ ਹੈ, ਇਹਦੇ ਸੰਬੰਧ 'ਚ ਜੋ ਮੇਰੇ ਮਨ 'ਚ ਤਿੰਨ ਗੱਲਾਂ ਬੜੀਆਂ ਇੰਪੋਰਟੈਂਟ ਹੈ ਜਿਹੜੀਆਂ ਮੈਂ ਸ਼ੇਅਰ ਤੁਹਾਡੇ ਨਾਲ ਕਰਨੀਆਂ। ਨੰਬਰ ਇੱਕ, ਭਈ ਬਹੁਤ ਸਾਰਾ ਉਨੱਤੀ ਤੀਹ ਸਾਲ ਦਾ, ਤਿੰਨ ਸਾਲ ਡਿਕੇਡ ਦਾ ਬੜਾ ਤਜਰਬਾ ਹੁੰਦਾ ਤੁਹਾਡਾ ਜੌਬ ਵਿੱਚ। ਸਾਰੀ job regular class one officer ਤੁਸੀਂ ਬਿਤਾਉਂਦੇ ਹੋ। ਇਸੇ ਸਮੇਂ 'ਚ ਸਾਰੀਆਂ ਅਲੱਗ-ਅਲੱਗ ਪੋਲੀਟੀਕਲ ਪਾਰਟੀਆਂ ਨਾਲ ਤੁਹਾਡਾ ਵਾਹ ਪੈਂਦਾ, ਉਹਨਾਂ ਦੇ ਐਡਮਿਨਿਸਟ੍ਰੇਸ਼ਨ, ਉਹਨਾਂ ਦਾ ਪ੍ਰਬੰਧ ਦੇਖਦੇ ਹੋ, ਆਫ EMPLOYEES ਦੇ ਪ੍ਰਤੀ ਰਵੱਈਆ ਦੇਖਦੇ ਹੋ, ਪਬਲਿਕ ਦੇ। ਮੈਨੂੰ ਲੱਗਦਾ ਵੀ ਹੁਣ ਤਾਂ ਸਾਰੇ ਵਿਜੀਲੈਂਟ ਹੈ, ਪਰ ਮੁਲਾਜ਼ਮ ਜਾਂ ਇੱਕ ਇੰਟੈਲੈਕਚੁਅਲ ਬੰਦਾ ਹੋਰ ਜ਼ਿਆਦਾ ਵਿਜੀਲੈਂਟ, ਉਹ ਜ਼ਿਆਦਾ ਵਾਚ ਕਰਦਾ, ਫੋਕਸਡ ਹੁੰਦਾ ਵਾ। ਸੋ ਮੈਨੂੰ ਜਿਹੜੀ ਇਸ ਸਾਰੇ ਪੀਰੀਅਡ ਦੌਰਾਨ ਜਦੋਂ ਮੈਂ ਸਮਾਂ ਬਿਤਾਇਆ, ਇੱਕ ਚੀਜ਼ ਮੈਂ ਫੀਲ ਕੀਤੀ ਹੈ ਜਿਹੜੀ, ਉਹ ਮੈਂ ਇਹ ਕਹਿਣਾ ਵੀ ਆਮ ਆਦਮੀ ਪਾਰਟੀ ਜਿਹੜਾ ਜਿਨ੍ਹਾਂ ਦੀ ਸਰਕਾਰ ਦੇਖੀ ਹੈ, ਉਹਨਾਂ ਦਾ ਵੀ ਰਵੱਈਆ, ਉਹਨਾਂ ਦੇ ਨਾਲ ਵੀ ਜੌਬ ਕੀਤੀ ਹੈ, ਕੰਮ ਕੀਤਾ, ਵਰਕ ਲਗਭਗ ਸਾਢੇ ਤਿੰਨ ਸਾਲ ਡੀਐਚਓਸ਼ਿਪ ਦਾ ਪੀਰੀਅਡ ਬਿਤਾਇਆ, ਤੇ ਇਹ ਤੋਂ ਵੱਧ ਵੈਸੇ ਡੀਐਚਓ ਕੋਈ ਬਹੁਤਾ ਕੱਟਦੇ ਨਹੀਂ ਟਾਈਮ, ਇੰਨਾ ਕੁ ਟਾਈਮ ਕੱਟਦੇ ਸਾਰੇ। ਇਸ ਪੀਰੀਅਡ ਵਿੱਚ ਮੈਂ ਜਿਹੜਾ ਮੇਰਾ ਸਿਰਫ ਆ YouTube, Facebook ਮੇਰਾ ਖਿਆਲ ਦੇਖਦੇ ਤਾਂ ਸਾਰੇ ਹੀ ਹੈ, ਕੋਈ ਇੱਕ ਤਾਂ ਦੇਖਦਾ ਨਹੀਂ। ਇਹ ਤਾਂ ਹੈ ਨਹੀਂ ਵੀ ਪ੍ਰਧਾਨ ਜੀ ਸਰਦਾਰ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਹੀ ਦੇਖਦੇ ਆ, ਪਰ ਮਤਲਬ ਨਿਗਾਹ ਕਿੰਨੀ ਫੋਕਸਡ ਕਿੰਨੇ ਆ। ਔਰ ਮੈਂ ਉਹਦੇ 'ਚ ਦੇਖਿਆ ਵੀ ਇੱਕ ਬੰਦਿਆਂ ਨੂੰ ਮਿਲਣ ਵਾਸਤੇ ਉਪਰਾਲੇ ਕਰਕੇ ਵੀ ਤੁਸੀਂ ਮਿਲ ਨਹੀਂ ਸਕਦੇ। ਇਹ ਮੇਰੀ ਨਿੱਜੀ ਫੀਲਿੰਗ ਹੈ ਜੋ ਮੈਂ ਹੰਡਾਇਆ। ਤੇ ਇੱਕ ਉਹ ਸਮਾਂ ਵੀ ਦੇਖਿਆ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਸਾਡੇ ਬਹੁਤ ਹੀ ਮੇਰੇ ਸਤਿਕਾਰਤ ਸ਼ਖਸੀਅਤ ਜਿਹੜੇ, ਭਈ ਅਸੀਂ ਸੰਗਤ ਦਰਸ਼ਨ 'ਚ ਮੇਰੀ ਉਦੋਂ ਵੀ ਕਈ ਵਾਰ ਡਿਊਟੀ ਹੁੰਦੀ ਸੀ ਸਰ ਸੈਂਪਲ ਲੈਣੇ, ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੋ ਮੇਰੇ ਲਈ ਬਹੁਤ ਹੀ ਸਤਿਕਾਰਯੋਗ, ਸਾਡੇ ਤਾਂ ਬਾਪ ਸਮਾਨ ਆ ਉਹ, ਉਹਨਾਂ ਦੇ ਕਾਫੀ ਦਾ ਇੱਕ ਵਾਰ ਸੈਂਪਲ ਲੈਣਾ ਸੀ, ਸ਼੍ਰੋਮਣੀ ਕਮੇਟੀ ਇਲੈਕਸ਼ਨ ਸੀ, ਖਾਲਸਾ ਕਾਲਜ ਗੜ੍ਹਦੀ ਵਾਲਾ ਵਿੱਚੋਂ ਬੈਠੇ ਸੀ। ਮੈਂ ਥੋੜੇ ਸਮੇਂ ਲਈ ਚਲਾ ਗਿਆ ਤੇ ਉਹ ਕਾਫੀ ਜਿੰਨਾ ਚਿਰ ਅਸੀਂ ਸਰਟੀਫਾਈ ਨਹੀਂ ਕਰਦੇ ਓਨਾ ਚਿਰ ਉਹ ਪਿਲਾਉਂਦੇ ਨਹੀਂ, ਸਿਕਿਉਰਿਟੀ ਦਾ ਵੀ ਜੋ ਪ੍ਰੋਟੋਕਾਲ ਆ। ਉਹਦੇ ਵਿੱਚ ਜਦੋਂ ਆਇਆ ਮੈਂ ਤੇ ਵੱਡੇ ਬਾਦਲ ਸਾਹਿਬ ਨੇ ਕਿਹਾ, ਉਹ ਡਾਕਟਰ ਸਾਹਿਬ ਕਿੱਥੇ ਚਲ ਗਏ ਸੀ, ਮੁੰਡੇ ਤਾਂ ਮੈਨੂੰ ਕਾਫੀ ਨਹੀਂ ਪਿਲਾਉਂਦੇ ਸੀਗੇ। ਮਤਲਬ ਇੰਨੀ ਦਿਲੀ ਸਾਂਝ ਪਾਉਂਦੇ ਸੀ ਉਹ ਹਰ ਬੰਦੇ ਨਾਲ। ਮੈਂ ਹੈਲੀਪੈਡ ਤੇ ਵੀ ਦੇਖਿਆ ਵੀ ਜਿੱਦਾਂ ਕਈ ਵਾਰੀ ਅਸੀਂ ਖੜੇ ਹੋਣਾ, ਉਹ ਮੁੰਡਿਓ ਤੁਸੀਂ ਖਾਣਾ ਖਾ ਲਿਆ ਬਈ, ਖੜੇ ਆ ਕਿੰਨੇ ਚਿਰ ਦੇ। ਮਤਲਬ ਇਹ ਸਾਂਝ ਜਿਹੜੀ ਪਰਿਵਾਰਕ ਸਾਂਝ ਮੈਂ ਦੇਖੀ ਹੈ ਔਰ ਉਹਦਾ ਜਿਹੜਾ ਪ੍ਰਗਟਾਵਾ ਅੱਗੇ ਮੈਂ ਦੇਖਿਆ, ਉਹ ਤੋਂ ਅੱਗੇ ਵੀ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਜਿਨ੍ਹਾਂ ਦੇ ਕੋਲ ਬੈਠੇ ਆ, ਮੈਂ ਦੇਖਿਆ ਵੀ ਮੇਰੇ ਬਹੁਤ ਹੀ ਸਤਿਕਾਰਯੋਗ ਵੀਰ ਮੇਰੇ ਕਮਲ ਚੇਤਲੀ ਜੀ ਜਿਹੜੇ ਬੈਠੇ ਆ, ਇਹਨਾਂ ਦਾ ਮੈਨੂੰ ਫੋਨ ਗਿਆ ਵੀ ਡਾਕਟਰ ਸਾਹਿਬ ਤੁਹਾਨੂੰ ਪ੍ਰਧਾਨ ਜੀ ਮਿਲਣਾ ਚਾਹੁੰਦੇ ਆ। ਤੇ ਮੈਨੂੰ ਤਾਂ ਬੜੀ ਖੁਸ਼ੀ ਹੋਈ, ਮੈਨੂੰ ਹੋਰ ਇਹ ਤੋਂ ਵੱਡੀ ਕੀ ਗੱਲ ਲੱਗਣੀ, ਮੈਂ ਤਾਂ ਇੱਕ ਪੇਂਡੂ ਜਿਹਾ ਬੰਦਾ, ਭਾਵੇਂ ਮੈਂ ਜੌਬ ਕੀਤੀ ਕਲਾਸ ਵਨ ਅਫਸਰ, ਪਰ ਇੱਕ ਸ਼੍ਰੋਮਣੀ ਅਕਾਲੀ ਦਲ ਪ੍ਰੈਜ਼ੀਡੈਂਟ, ਪ੍ਰਧਾਨ, ਡਿਪਟੀ ਸੀਐਮ ਰਹੇ, ਉਹ ਤੁਹਾਨੂੰ ਕਹਿਣ ਬੁਲਾ ਰਹੇ ਆ, ਆਪ ਬੁਲਾ ਰਹੇ ਆ।
ਔਰ ਜਦੋਂ ਘਰ ਗਏ ਆ, ਮਿਲਣੀ ਹੋਈ ਆ, ਮੈਂ ਕੁਛ ਤਿੰਨ ਕੁ ਵਾਰ ਗੱਲ ਕੀਤੀ ਹੈ, ਤੁਹਾਨੂੰ ਇਹਦੇ ਚ ਰਿਫਲੈਕਟ ਹੋ ਜਾਏਗਾ ਵੀ ਕਿੱਦਾਂ ਦਾ ਰਵੱਈਆ ਇਹਨਾਂ ਦਾ। ਔਰ ਜਿਹੜਾ ਉਹਦੇ ਵਿੱਚ ਇਹਨਾਂ ਨੇ ਕਿਹਾ, ਬੈਠੇ ਸੀ ਚੇਤਲੀ ਸਾਹਿਬ ਵੀ, ਹੋਰ ਵੀ ਬੜੇ ਸਾਥੀ ਬੈਠੇ ਸੀ, ਉਹਨਾਂ ਵਿੱਚ ਇਹਨਾਂ ਨੇ ਕਿਹਾ, ਡਾਕਟਰ ਸਾਹਿਬ ਮੈਂ ਤੁਹਾਨੂੰ ਖੁਦ ਬੁਲਾਇਆ ਤਿੰਨ ਟਾਈਮ। ਮਤਲਬ ਮਤਲਬ ਮੇਰੇ ਸਾਰੇ ਸਵਾਲਾਂ ਦਾ ਉੱਤਰ ਉਹਦੇ ਵਿੱਚ ਸੀਗਾ ਕਿ ਜਦੋਂ ਕਹਿੰਦੇ ਡਾਕਟਰ ਸਾਹਿਬ, ਮਤਲਬ ਕਹਿਣ ਦਾ ਮਤਲਬ ਵੀ ਤੁਹਾਨੂੰ ਸੋਚਣ ਦੀ ਲੋੜ ਨਹੀਂ, ਤੁਹਾਡੀ ਕੋਈ ਪ੍ਰੋਬਲਮ ਨਹੀਂ ਹੈਗੀ, ਮੈਂ ਤੁਹਾਨੂੰ ਖੁਦ ਬੁਲਾਇਆ। ਸੋ ਇਹ ਜਿਹੜੀ ਗੱਲ ਇਹਦੇ ਵਿੱਚ ਹੈ, ਜਦੋਂ ਮੈਨੂੰ ਇਸ ਪੀਰੀਅਡ ਦੇ ਵਿੱਚ ਚੇਤਲੀ ਸਾਹਿਬ ਨਾਲ ਮੈਂ ਗੱਲ ਕੀਤੀ, ਵੱਡੇ ਬਾਦਲ ਸਾਹਿਬ ਦਾ ਮੈਂ ਜ਼ਿਕਰ ਕਰਨਾ, ਉਹਨਾਂ ਨੂੰ ਨਮਨ ਕਰਨਾ, ਉਹਨਾਂ ਨੂੰ ਪ੍ਰਣਾਮ ਕਰਨਾ ਮੈਂ ਜ਼ਰੂਰੀ ਸਮਝਦਾ। ਅੱਜ ਮੈਨੂੰ ਬਹੁਤ ਖੁਸ਼ੀ ਹੈ ਅੰਦਰੋਂ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਬਾਰੇ ਚ ਜੋ ਪਹਿਲਾਂ ਹੀ ਉਹ ਉਹਨਾਂ ਨੇ ਕਿਹਾ, ਦੱਸ ਹੀ ਦਿੱਤਾ ਆਪਣੇ ਸਪੀਚ ਵਿੱਚ, ਜਿਹੜੀ ਗੱਲ ਕੀਤੀ ਹੈ ਸ਼ੇਅਰ, ਵੀ ਇਹ ਇੱਕ ਪਰਿਵਾਰਕ ਹੈ ਪਾਰਟੀ, ਪਰਿਵਾਰ ਵਾਂਗ ਵਿਚਰਦੀ ਆ, ਫੈਮਿਲੀ ਵਾਂਗ, ਤੁਹਾਨੂੰ ਹੋਮਲੀ ਜਿਹਾ ਫੀਲ ਹੁੰਦਾ। ਮੈਂ ਜਿੱਦਣ ਵੀ ਜਾ ਕੇ ਆਇਆ ਚੇਤਲੀ ਸਾਹਿਬ ਨਾਲ, ਕਿੰਨੀ ਬਾਅਦ ਚ ਵੀ ਜਾ ਆਇਆ ਔਰ ਇੰਨਾ ਕੁ ਪਿਆਰ ਮਿਲਿਆ, ਮੈਂ ਆਪਣੇ ਜਾ ਕੇ ਪਰਿਵਾਰ 'ਚ ਸਾਂਝ ਪਾਈ, ਮੈਂ ਕਿਹਾ ਮਜ਼ਾ ਆ ਗਿਆ, ਮੈਂ ਕਿਹਾ ਬਹੁਤ ਮਜ਼ਾ ਆਇਆ ਅੱਜ। ਮਤਲਬ ਤੁਸੀਂ ਯਕੀਨ ਮੰਨਿਓ, ਮੈਂ ਇੱਥੋਂ ਤੱਕ ਖੁਸ਼ੀ 'ਚ ਕਿਹਾ, ਮੇਰੇ ਨਾ ਅੱਖਾਂ 'ਚੋਂ ਮਤਲਬ ਆਂਸੂ ਵੀ ਆ ਗਏ, ਮਤਲਬ ਉਸ ਵੇਲੇ ਵੀ ਯਾਰ ਇੰਨਾ ਪਿਆਰ ਦਿੱਤਾ, ਇੰਨਾ ਇੰਨਾ ਕੌਣ ਦਿੰਦਾ ਕੋਈ, ਜਿੱਦਾਂ ਵੱਡੇ ਭਰਾਵਾਂ ਤੋਂ ਵੀ ਵੱਧ ਪਿਆਰ ਮਿਲਿਆ। ਸੋ ਉਹਦੇ ਤੋਂ ਬਾਅਦ ਮੇਰਾ ਜਿਹੜਾ ਮੈਨੂੰ ਇਦਾਂ ਲੱਗਿਆ, ਕਿਉਂਕਿ ਮੈਂ ਮਨ ਤਾਂ ਪਹਿਲਾਂ ਹੀ ਫੂਡ ਸੇਫਟੀ ਤੇ ਕੰਮ ਕਰਕੇ, ਫੂਡ ਸੇਫਟੀ ਤੇ ਜਿੰਨਾ ਚਿਰ ਕੰਮ ਕੀਤਾ ਔਰ ਟੋਟਲੀ ਓਨੈਸਟਲੀ ਕੀਤਾ, ਔਰ ਮੈਨੂੰ ਇਹ ਲੱਗਦਾ ਹੁੰਦਾ ਸੀ ਫੂਡ ਸੇਫਟੀ ਸਾਡਾ ਇਦਾਂ ਦਾ ਡੀਐਚਓ ਦਾ ਮਹਿਕਮਾ, ਕਿਉਂਕਿ ਇਹਦੇ ਤੇ ਇੱਕੋ ਹੀ ਗੱਲ ਕਹਿੰਦੇ ਹੁੰਦੇ ਸੀ ਸਾਰੇ ਵੀ ਅਸੀਂ ਸਿਵਲ ਸਰਜਨ ਇਮਾਨਦਾਰ ਦੇਖੇ, ਫਲਾਣੇ ਆਫੀਸਰ ਇਮਾਨਦਾਰ ਦੇਖੇ, ਪਰ ਡੀਐਚਓ ਪਹਿਲੀ ਵਾਰੀ ਓਨੈਸਟ ਦੇਖਿਆ। ਇਹ ਗੱਲਾਂ ਮੈਨੂੰ ਆਮ ਮੇਰੇ ਆਫੀਸਰ ਹੀ ਕਹਿ ਦਿੰਦੇ ਸੀ। ਸੋ ਮੈਂ ਤੁਹਾਡੇ 'ਚ ਕਰ ਪਾਇਆ। ਇੱਕ ਗੱਲ ਮੈਂ ਜ਼ਰੂਰ ਕਹਿਣੀ ਚਾਹੁੰਦਾ ਵੀ ਜਿਹੜੇ ਵੀ ਵਿਅਕਤੀਆਂ ਨੇ ਮੇਰੇ ਤੇ ਪੁਆਇੰਟ ਆਊਟ ਕੀਤਾ ਵੀ ਜੀ ਰੇਹੜੀਆਂ ਵਾਲਿਆਂ ਨੂੰ ਫੜਦਾ ਸੀ, ਉਹਦੇ ਸੈਂਪਲ ਫੜਦਾ ਸੀ, ਇੱਥੇ ਬਹੁਤ ਸਾਰੇ ਮੀਡੀਆ ਵਾਲੇ ਵਿੱਚ ਮੌਜੂਦ ਹੈ ਇੱਥੇ ਜਿਹੜੇ ਜਿਹੜੇ ਮੇਰੇ ਨਾਲ ਚੱਲਦੇ ਸੀਗੇ, ਚਾਹੇ ਉਹ ਤਰਨਤਾਰਨ ਜ਼ਿਲ੍ਹੇ 'ਚ ਫੂਡ ਸੈਂਪਲਿੰਗ ਕੀਤੀ, ਚਾਹੇ ਹੁਸ਼ਿਆਰਪੁਰ 'ਚ ਕੀਤੀ, ਚਾਹੇ ਜਲੰਧਰ 'ਚ ਕੀਤੀ, ਉਹ ਨਾਲ ਚੱਲਦੇ ਸੀ। ਔਰ ਕਿਤੇ ਵੀ ਜੇ ਉਹ ਦੱਸ ਦੇਣ ਵੀ ਕਿਤੇ ਅਸੀਂ ਇੱਦਾਂ ਰੱਖ ਕੇ ਵੀ ਮਾੜੇ ਬੰਦੇ ਨੂੰ ਜਾਂ ਜਿਹੜਾ ਫਾਈਨੈਂਸ਼ਲੀ ਛੋਟਾ ਬਿਜ਼ਨਸਮੈਨ ਉਹਨੂੰ ਤੰਗ ਕੀਤਾ, ਐਫ ਬੀ ਓ ਨੂੰ, ਬਿਲਕੁਲ ਨਹੀਂ ਇੱਦਾਂ ਦਾ ਕੀਤਾ। ਸਿਰਫ ਮੈਨੂੰ ਇੱਦਾਂ ਲੱਗਦਾ ਸੀ ਵੀ ਜਿਹੜਾ ਵੀ ਬੰਦਾ ਮਿਲਾਵਟ ਕਰਦਾ, ਜਿਹੜਾ ਵੀ ਅਡਲਟਰੇਸ਼ਨ ਕਰਦਾ, ਉਹ ਐਂਟੀ ਸੋਸ਼ਲ ਹੈ, ਉਹ ਸਮਾਜ ਦਾ ਦੁਸ਼ਮਣ ਹੈ। ਕਿਉਂਕਿ ਆਉਣ ਵਾਲੇ ਸਮੇਂ 'ਚ ਡਬਲਿਊ ਐਚ ਓ ਜੇ ਇੰਨਾ ਵੱਡਾ ਪ੍ਰਗਟਾਵਾ ਕਰ ਸਕਦੀ ਹੈ ਵੀ ਜਿੰਨੀ ਮਿਲਕ ਮਿਲਕ ਪ੍ਰੋਡਕਸ਼ਨ ਜਿਹੜੀ ਇੰਡੀਆ ਵਿੱਚ ਅਡਲਟਰੇਸ਼ਨ ਹੋ ਰਹੀ ਹੈ, ਇਹਨਾਂ ਦੇ ਹਸਪਤਾਲ ਹੀ ਭਰੇ ਰਹਿਣੇ ਆਉਣ ਵਾਲੇ ਸਮੇਂ 'ਚ ਇਹਨਾਂ ਦੀ ਜਿੱਦਾਂ ਦੀ ਮਿਲਾਵਟ ਹੋ ਰਹੀ। ਸਾਡੀਆਂ ਨਸਲਾਂ ਨੂੰ, ਸਾਡੇ ਪੰਜਾਬ ਨੂੰ, ਆਉਣ ਵਾਲੇ ਪੰਜਾਬ ਨੂੰ ਕਹਿਣ ਨਾਲ ਥੋੜਾ ਰੰਗਲਾ ਪੰਜਾਬ ਬਣ ਜਾਣਾ, ਗੱਲਾਂ ਨਾਲ ਥੋੜਾ ਬਣ ਜਾਣਾ, ਪ੍ਰੈਕਟੀਕਲੀ ਕਰਨਾ ਪੈਣਾ। ਔਰ ਬਾਦਲ ਸਾਹਿਬ ਦੀ ਸੋਚ ਜਿਹੜੀ ਆ ਪ੍ਰਧਾਨ ਜੀ ਦੀ, ਉਹਨੂੰ ਮੈਂ ਦਿਲੋਂ ਸੈਲੂਟ ਕਰਦਾ।
ਔਰ ਮੈਂ ਇਦਾਂ ਕਹਿਣਾ ਚਾਹੁੰਦਾ ਵੀ ਇਹ ਮੈਨੂੰ ਅਕਾਲ ਪੁਰਖ ਨੇ, ਵਾਹਿਗੁਰੂ ਨੇ ਨਾ, ਉਹ ਜੇ ਕੋਈ ਕਹੇ ਇਦਾਂ ਉਦਾਂ, ਮੈਂ ਕਹਿੰਦਾ ਨਾ ਪੰਜਾਬੀ ਚ ਕਹਾਵਤ ਕਹਿੰਦੇ, ਮਾਲਾ ਦਾ ਮਣਕਾ ਜਿਹਦਾ ਸੀ ਉਹਦਾ ਫਿੱਟ ਹੋ ਗਿਆ। ਮੈਂ ਤੁਹਾਡਾ ਮਣਕਾ ਜੀ, ਤੁਹਾਡੇ ਪਰਿਵਾਰ ਦਾ ਮੈਂਬਰ ਹਾਂ, ਮੈਂ ਤੁਹਾਡੇ ਕੋਲ ਆ ਗਿਆ, ਤੁਹਾਡੀ ਸ਼ਰਨ 'ਚ। ਔਰ ਮੈਂ ਇਹਦੇ ਇੰਨਾ ਜ਼ਰੂਰ ਕਹਿਣਾ ਵੀ ਜਿਹੜੀ ਇਹ ਹਿਸਟਰੀ ਆ, ਔਰ ਜਿਹੜੀ ਹਿਸਟਰੀ ਆ ਜੋ ਮੈਂ ਦੇਖੀ ਵੀ ਉਹ EMPLOYEES ਵਾਸਤੇ ਜੇ ਪੰਜਾਬ ਦਾ ਕੋਈ ਮੁਲਾਜ਼ਮ ਵਰਗ ਖੁਸ਼ ਹੈ ਤਾਂ ਇਹ ਜ਼ਰੂਰ ਕਹਿੰਦਾ ਓਪਨਲੀ, ਸੋਚ ਓਪਨਲੀ ਇਹ ਗੱਲ ਕਹਿੰਦਾ, ਕਲੇਮ ਕਰਦਾ ਵੀ ਬਾਦਲ ਸਰਕਾਰ ਨੇ ਹੀ ਦਿੱਤਾ ਜੇ ਕੁਛ, ਸ਼੍ਰੋਮਣੀ ਅਕਾਲੀ ਦਲ ਨੇ ਦਿੱਤਾ ਜੇ ਕੋਈ ਮੁਲਾਜ਼ਮ।
ਬੋਲੇ ਸੋ ਨਿਹਾਲ।
ਮਤਲਬ ਜੇ ਕੁਛ ਕਿਰਪਾ ਕੀਤੀ, ਮੁਲਾਜ਼ਮ ਖੁਸ਼ ਹੀ ਇਹਨਾਂ ਤੋਂ ਸੀ। ਅੱਜ ਤੱਕ ਜਿੰਨਾ ਕੁਛ ਹੋਇਆ ਤੇ ਉਹ ਹੋਇਆ, ਉਹ ਤੋਂ ਬਾਅਦ ਤਾਂ ਗੱਲਾਂ ਮੁਲਾਜ਼ਮਾਂ ਦਾ ਤਾਂ ਹੁਣ ਜੋ ਹੈਗਾ ਰਵੱਈਆ ਉਹ ਸਾਰਾ ਕੁਝ ਪਤਾ ਆ ਔਰ ਜ਼ਾਹਰ ਹੋ ਜਾਣਾ। ਔਰ ਮੈਂ ਮੈਨੂੰ ਜਿਹੜੀ ਪਰਸੈਪਸ਼ਨ ਸੀ ਉਹ ਥੋੜੇ ਚਿਰ 'ਚ ਹੀ ਕਲੀਅਰ ਹੋ ਗਈ, ਔਰ ਮੈਨੂੰ ਜਿਹੜਾ ਏਦਾਂ ਭਰਮ ਸੀਗਾ ਉਹ ਦੂਰ ਹੋ ਗਿਆ, ਜਿਹੜਾ ਛੇਤੀ ਬਹੁਤ ਛੇਤੀ ਵੀ ਨਹੀਂ ਯਾਰ ਇਹ ਤਾਂ ਕਹਿਣ ਨੂੰ ਆ ਸਿਰਫ, ਇਦਾਂ ਦੀ ਗੱਲ ਹੀ ਨਹੀਂ। ਜੇ ਕਹੋ ਓਨੈਸਟ ਬੰਦੇ ਦੀ ਇਹਨਾਂ ਨੂੰ ਕਦਰ ਹੈ, ਨਹੀਂ ਹੈ ਹੀ ਨਹੀਂ। ਕਿਉਂਕਿ ਮੈਂ ਪ੍ਰੈਕਟੀਕਲੀ ਦੇਖਿਆ, ਮੈਨੂੰ ਤਾਂ ਮਹਿਸੂਸ ਹੋਇਆ ਕਿ ਜਿਵੇਂ ਰੱਬ ਨੇ, ਅਕਾਲ ਪੁਰਖ ਨੇ ਮੈਨੂੰ ਬਚਾ ਲਿਆ, ਤੇ ਮੈਂ ਉਹਦੇ 'ਚ ਬਹੁਤ ਸਫੋਕੇਸ਼ਨ ਮਹਿਸੂਸ ਕਰਨੀ ਸੀ, ਘੁੱਟਣ ਮਹਿਸੂਸ ਕਰਨੀ ਸੀ। ਔਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਬਾਦਲ ਸਾਹਿਬ ਦੇ ਬਾਰੇ 'ਚ, ਕਿਉਂਕਿ ਮੈਂ ਜੋ ਸਿਸਟਮ ਹੈ ਸਾਡਾ ਜੋ ਇੱਥੇ, ਇਹਦੇ ਵਿੱਚ ਮੈਂ ਦਲਿਤ ਸਮੁਦਾਇ ਨੂੰ ਬਿਲੋਂਗ ਕਰਦਾ, ਕਿਉਂਕਿ ਮੈਂ ਐਸਸੀ ਸ਼ਡਿਊਲਡ ਕਾਸਟ ਵਰਗ ਜਿਹਨੂੰ ਕਹਿ ਕਹਿੰਦੇ ਆ ਤੁਸੀਂ ਜਾਂ ਉਹ ਆ, ਮੈਂ ਉਹਨੂੰ ਬਿਲੋਂਗ ਕਰਦਾ। ਔਰ ਮੈਂ ਇਸ ਸਮੇਂ 'ਚ ਦੇਖਿਆ ਜਿਹੜਾ ਖਾਸ ਕਰਕੇ, ਕਿਉਂਕਿ ਸਾਰੇ ਹੀ ਸਰਬ ਸਾਂਝੀਵਾਲਤਾ ਦਾ ਸੰਦੇਸ਼ ਗੁਰੂਆਂ ਪੀਰਾਂ ਨੇ ਵੀ ਦਿੱਤਾ, ਔਰ ਸ਼੍ਰੋਮਣੀ ਅਕਾਲੀ ਦਲ ਹਰ ਵਰਗ ਦਾ ਸਤਿਕਾਰ ਕਰਦੀ ਹੈ, ਹਰ ਵਰਗ ਦਾ। ਕਿਉਂਕਿ ਮੈਂ ਇਹ ਜ਼ਰੂਰ ਦੇਖਿਆ ਥੋੜੇ ਚਿਰ 'ਚ ਭਈ ਥੋੜੇ ਸਮੇਂ 'ਚ ਇਹੋ ਜਿਹੀਆਂ ਘਟਨਾਵਾਂ ਵੀ ਵਾਪਰੀਆਂ। ਕਹਿਣ ਨੂੰ ਤੁਸੀਂ ਸੀਐਮ ਹੋ, ਕਹਿਣ ਨੂੰ ਤੁਸੀਂ ਇੰਨੇ ਉੱਚ ਅਹੁਦੇ ਤੇ ਹੋ, ਤੁਹਾਡੀ ਲੈਂਗੁਏਜ ਸਿਵਲਾਈਜ਼ਡ ਹੋਣੀ ਚਾਹੀਦੀ, ਤੁਹਾਡੀ ਕਿਸੇ ਇੱਕ ਖਾਸ ਵਰਗ ਨੂੰ ਕਿਤੇ ਬਹੁਤ ਹੀ ਅਨਸਿਵਲਾਈਜ਼ਡ ਭਾਸ਼ਾ ਵਰਤਣੀ ਇਹ ਕਿਤੇ ਵੀ ਵਾਜਬ ਨਹੀਂ, ਇਹ ਗੈਰ ਵਾਜਬ ਹੈ। ਔਰ ਮੈਂ ਮੈਨੂੰ ਇਹ ਅੰਦਰੋਂ ਵੀ ਨਹੀਂ ਸਹੀ ਲੱਗੀ। ਬਾਦਲ ਸਾਹਿਬ ਨੇ ਮੇਰੇ ਮੈਨੂੰ ਵੀ ਇੱਕ ਆਫੀਸਰ ਨੂੰ, ਮੈਂ ਤੁਹਾਡੇ ਸਾਹਮਣੇ ਆਪਣਾ ਜ਼ਿਕਰ ਕਰਤਾ, ਮੇਰੀ ਆਇਡੈਂਟੀਟੀ ਕੀ ਹੈ, ਮੈਂ ਆ ਮੈਨੂੰ ਇੰਨਾ ਪਿਆਰ ਦਿੱਤਾ, ਇੰਨਾ ਇੱਜ਼ਤ ਮੈਨੂੰ ਮਿਲੀ ਹੈ ਇੱਥੇ। ਔਰ ਮੈਂ ਬਹੁਤ ਦਿਲੋਂ ਇੱਕ ਇੱਕ ਸਿੰਪਲ ਵਰਕਰ, ਇੱਕ ਸੇਵਾ ਕਰਨ ਦੇ ਭਾਵਨਾ ਆਇਆ। ਮੈਂ ਕੋਈ ਮੈਨੂੰ ਸਵਾਲ ਜਿਹੜਾ ਮਰਜ਼ੀ ਹੁਣ ਪੁੱਛੀ ਜਾਂਦੇ, ਬਾਰ-ਬਾਰ ਪੁੱਛਦੇ ਆ ਵੀ ਇਹੋ ਜਿਹੀ ਇੱਕ ਪਰਸੈਂਟ ਵੀ ਕੋਈ ਇਹੋ ਜਿਹੀ ਕੋਈ ਲਾਲਚ ਵੈਸਟਡ ਇੰਟਰਸਟ ਲੈ ਕੇ ਨਾ ਮੈਂ ਡੀਐਚਓਸ਼ਿਪ ਕੀਤੀ ਕਿਸੇ ਵੈਸਟਡ ਇੰਟਰਸਟ ਲਈ, ਨਾ ਮੈਂ ਹੁਣ ਕਿਸੇ ਵੈਸਟਡ ਇੰਟਰਸਟ ਲਈ ਆਇਆ। ਮੈਂ ਆ ਤਾਂ ਸਿਰਫ ਸੇਵਾ ਕਰਨ ਲਈ, ਔਰ ਮੈਨੂੰ ਇਹ ਤੋਂ ਵਧੀਆ ਪਲੇਟਫਾਰਮ ਨਹੀਂ ਲੱਗਦਾ ਹੋਰ ਕੋਈ ਸੀਗਾ। ਮੈਂ ਅੱਜ ਇੱਥੇ ਸ਼ਾਮਲ ਹੋਇਆ। ਮੈਂ ਧੰਨਵਾਦ ਕਰਦਾ ਹੁਸ਼ਿਆਰਪੁਰ ਦੀ ਵੀ ਸਮੁੱਚੀ ਟੀਮ ਆਈ ਹੈ, ਇਕੱਲੇ ਇਕੱਲੇ ਦਾ ਨਾਂ ਲੈਣਾ ਜਿਹੜਾ ਉਹ ਸੰਭਵ ਨਹੀਂ। ਜਲੰਧਰ ਦੀ ਟੀਮ, ਜਿੰਨਾ ਪ੍ਰੈਸ ਮੀਡੀਆ ਸਾਰਾ, ਸਾਰਿਆਂ ਦਾ ਧੰਨਵਾਦੀ ਹਾਂ। ਔਰ ਡੀਐਚਓਸ਼ਿਪ 'ਚ ਵੀ ਤੁਸੀਂ ਮੇਰਾ ਮੇਰਾ ਬਹੁਤ ਸਾਥ ਦਿੱਤਾ ਤੇ ਮੈਂ ਤੁਹਾਡਾ ਸ਼ੁਕਰੀਆ ਅਦਾ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਡਾਕਟਰ ਸਾਹਿਬ ਦੇ ਨਾਲ ਕੁਝ ਸਾਥੀ ਆਏ ਨੇ, ਮੈਂ ਉਹਨਾਂ ਦੇ ਸਰੋਪਾ ਪਾਉਣ ਮੂਹਰੇ ਆ ਜਾਣ।
ਹੋਰ ਵੀ ਸਾਥੀ ਆਏ ਮੇਰੇ ਨਾਲ ਵੀ, ਹੋਰ ਸਾਥੀ, ਬਹੁਤ ਵੱਡਾ ਪਰਿਵਾਰ ਹੋਰ ਆਇਆ ਇੱਥੇ।
ਹਰਿੰਦਰ ਹਰਿੰਦਰ ਸਿੰਘ ਜੀ, ਵਿਜੇਪਾਲ ਜੀ, ਵਿਜੇਪਾਲ ਸਿੰਘ ਜੀ, ਸਰੋਪੇ ਹੈ।
ਚੱਲ ਆ ਜਾਓ ਇੱਥੇ ਪਾ
ਇੱਧਰ ਆ ਜਾਓ ਤੁਸੀਂ, ਇੱਧਰ ਸ਼ੇਅਰ ਕਰੋ।
ਵਿਜੇਪਾਲ ਸਿੰਘ ਜੀ, ਬਲਜਿੰਦਰ ਸਿੰਘ ਜੀ, ਕੁਲਦੀਪ ਸਿੰਘ ਜੀ, ਭੋਲਾ ਠਾਕੁਰ ਜੀ, ਚੰਦਨ ਸ਼ਰਮਾ ਜੀ, ਬਲਰਾਜ ਸੇਠੀ ਜੀ, ਦਵਿੰਦਰ ਬਾਵਾ ਜੀ,
ਸਟੇਟ ਵਪਾਰ ਮੰਡਲ ਦੇ ਪ੍ਰੈਜ਼ੀਡੈਂਟ, ਵਾਈਸ ਪ੍ਰੈਜ਼ੀਡੈਂਟ ਪੰਜਾਬ ਬਲਰਾਜ ਸਿੰਘ,
ਬਲਰਾਜ ਸੇਠੀ ਜੀ ਵਪਾਰ ਮੰਡਲ ਦੇ ਦਵਿੰਦਰ ਬਾਵਾ ਜੀ, ਜਸਵਾਲ ਸਿੰਘ ਜੀ ਝਾਬੇਵਾਲ ਹਲਕੇ ਤੋਂ, ਰਾਮ ਪ੍ਰਕਾਸ਼ ਜੀ, ਰਾਮ ਪ੍ਰਸਾਦ ਜੀ,
ਇੰਸਪੈਕਟਰ ਰਿਟਾਇਰ ਹੋਏ ਪੰਜਾਬ ਪੁਲਿਸ। ਇਹ ਇਹ ਵਪਾਰ ਮੰਡਲ ਦੇ ਵਾਈਸ ਪ੍ਰੈਜ਼ੀਡੈਂਟ ਸਟੇਟ।
ਵਾਈਸ ਪ੍ਰੈਜ਼ੀਡੈਂਟ ਵਪਾਰ ਮੰਡਲ।
ਵਾਈਸ ਪ੍ਰੈਜ਼ੀਡੈਂਟ ਵਪਾਰ ਮੰਡਲ ਤੋਂ ਬਲਰਾਜ ਸੇਠੀ ਜੀ ਨੇ। ਬਾਕੀ ਜਿਹੜੇ ਡਾਕਟਰ ਸਾਹਿਬ ਦੇ ਹੋਰ ਸਾਥੀ ਨੇ, ਉਹ ਅਸੀਂ ਜਦੋਂ ਹੁਸ਼ਿਆਰਪੁਰ ਜਾਵਾਂਗੇ। ਹਾਂਜੀ, ਇਹ ਫੋਟੋ
ਥੋੜਾ ਇੱਧਰ ਹੀ ਖੜ ਜਾਓ, ਇੱਧਰ ਆ ਪਿੱਛੇ ਆ ਜਾਓ।
ਜਦੋਂ ਅਗਲਾ ਪ੍ਰੋਗਰਾਮ, ਹਾਂ ਬੀਬੀ, ਬੀਬੀ ਰੇਣੂ ਕਲਿਆਣ ਜੀ, ਉਹ ਵੀ ਆ ਜਾਣ। ਭਾਰਤੀ ਵਾਲਮੀਕੀ ਧਰਮ ਸਮਾਜ ਦੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਨੇ, ਇਹਨਾਂ ਨੇ ਵੀ ਅੱਜ ਅਕਾਲੀ ਦਲ ਜੁਆਇਨ ਕੀਤਾ, ਇਹਨਾਂ ਦੇ ਵੀ ਬਹੁਤ ਧੰਨਵਾਦੀ ਹਾਂ।
ਆਪਾਂ ਚਲੋ ਹੁਣ ਪ੍ਰੈਸ ਕਾਨਫਰੰਸ, ਪ੍ਰੈਸ ਨੂੰ ਪੁੱਛਣਾ ਕੋਈ ਸਵਾਲ।
ਅਗਲਾ ਪ੍ਰੋਗਰਾਮ ਜਿਹੜਾ ਅਸੀਂ ਹੁਸ਼ਿਆਰਪੁਰ ਜਾ ਕੇ ਰੱਖਾਂਗੇ, ਉਹ ਪ੍ਰੋਗਰਾਮ ਡਾਕਟਰ ਸਾਹਿਬ ਜਦੋਂ ਜਾਵਾਂਗੇ, ਸਾਰੇ ਸਾਥੀ ਉੱਥੇ ਜੁਆਇਨ ਕਰਨਗੇ।
ਹਾਂਜੀ, ਕਿਸੇ ਨੇ ਕੋਈ ਸਵਾਲ ਕਰਨਾ ਹੋਏ? ਹਾਂਜੀ, ਕੀ ਕਿਹਾ? ਦੇਖੋ, ਸਾਡੀ ਪਾਰਟੀ 'ਚ ਇੱਕ ਸਿਸਟਮ ਹੈ, ਸਾਡੀ ਕੋਰ ਕਮੇਟੀ ਬਹਿੰਦੀ ਹੈ, ਬਹਿ ਕੇ ਵਿਚਾਰਾਂ ਹੁੰਦੀਆਂ ਹੈ, ਕਿਹਨੇ ਕਿਹਨੇ ਕਿਹਨੂੰ ਕਿੱਥੇ ਦੇਣੀ ਹੈ ਉਹ ਕੋਰ ਕਮੇਟੀ ਫੈਸਲਾ ਕਰਦੀ ਹੈ। ਤੋ ਇਸ ਕਰਕੇ ਹਲੇ ਜਲਦੀ ਕੋਰ ਕਮੇਟੀ ਦਾ ਮੀਟਿੰਗ ਕਰਾਈ ਜਾਊਗੀ, ਜਿੱਥੇ ਜਿਹੜੇ ਜਿਹੜੇ ਸਾਡੇ ਪੋਟੈਂਸ਼ੀਅਲ ਕੈਂਡੀਡੇਟਸ ਆ ਉਹਨਾਂ ਤੇ ਡਿਸਕਸ ਕੀਤਾ ਜਾਊ। ਹਾਂਜੀ, ਅ ਤੁਸੀਂ ਦੱਸੋ, ਮੈਨੂੰ ਤਾਂ ਤੁਹਾਡੇ ਰਾਹੀਂ ਪਤਾ ਲੱਗਦਾ, ਮੈਨੂੰ ਤਾਂ ਤੁਹਾਡੇ ਮੈਂ ਉਹੀ ਜਿਹੜਾ ਕਹਿਣਾ ਚਾਹਣਾ ਹੈ, ਆਮ ਆਦਮੀ ਪਾਰਟੀ ਦਾ ਸਲੋਗਨ ਕੀ ਸੀ ਕਿ ਆਮ ਲੋਕਾਂ ਨੂੰ ਅਸੀਂ ਅੱਗੇ ਲੈ ਕੇ ਆਵਾਂਗੇ। ਇਹਨਾਂ ਦਾ ਇੰਨਾ ਬੁਰਾ ਹਾਲ ਹੈ ਕਿ ਆਮ ਲੋਕ ਤਾਂ ਇਹਨਾਂ ਨੂੰ ਛੱਡ ਗਏ ਹੈ। ਉਹਨਾਂ ਨੇ ਦੇਖ ਲਿਆ ਕਿ ਇਹ ਆਮ ਆਦਮੀ ਦੀ ਪਾਰਟੀ ਨਹੀਂ ਹੈ, ਠੱਗਾਂ ਦੀ ਇਹ ਪਾਰਟੀ ਹੈ। ਤੋ ਇਸ ਕਰਕੇ ਆਮ ਜਨਤਾ ਨੇ ਇਹਨਾਂ ਨੂੰ ਛੱਡ ਦਿੱਤਾ। ਹੁਣ ਆਪਣੇ ਮਿਨਿਸਟਰਾਂ ਨੂੰ, ਉਹਨਾਂ ਕੋਲ ਬੰਦੇ ਨਹੀਂ ਲੱਭੇ, ਆਪਣੇ ਮਿਨਿਸਟਰਾਂ ਨੂੰ ਅੱਗੇ ਬਲੀ ਦਾ ਬਰਕਾ ਬੱਕਰਾ ਬਣਾ ਰਹੇ ਆ, ਤੇ ਜਿਹੜੇ ਮਿਨਿਸਟਰ ਆਏਗੇ ਉਹ ਜ਼ਮਾਨਤਾਂ ਜ਼ਬਤ ਕਰਾ ਕੇ ਹੀ ਜਾਣਗੇ।
ਬਾਦਲ ਸਾਹਿਬ, ਜੇਕਰ ਗਠਬੰਧਨ ਹੁੰਦਾ ਹੈ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦਾ, ਕੀ ਕੀ ਤੁਹਾਡੀਆਂ ਮੰਗਾਂ ਰੱਖ ਕੇ ਜੇਕਰ ਤੁਸੀਂ ਕੋਈ ਤੁਹਾਡੀ
ਯਾਰ ਮੇਰੀ ਗੱਲ ਸੁਣੋ ਕਿ ਤੁਸੀਂ ਕਿਹੜੇ ਅਖਬਾਰ ਚੋਂ ਇੱਕ ਨੇ ਹੈ?
ਜ਼ੀਰੋ ਲਾਈਨ ਨਿਊਜ਼ zero line news.
ਤੁਹਾਡਾ ਅਜੀਤ ਨਾ ਹੋ ਜਾਊਗਾ ਗਠਬੰਧਨ?
ਤੁਸੀਂ ਐਵੇਂ ਆਪਣਾ ਹਲੇ ਤੁਸੀਂ ਹਲੇ ਤੁਸੀਂ ਮੈਂ ਕਹਿੰਦਾ ਤੁਹਾਡੇ ਰਾਹੀਂ ਮੈਨੂੰ ਪਤਾ ਲੱਗ ਰਿਹਾ। ਕੋਈ ਕਹਿੰਦਾ ਮੈਂ ਅੱਜ ਮੈਂ ਦਿੱਲੀ ਬੈਠਾ, ਮੈਂ ਤੁਹਾਡੇ ਕੋਲੇ ਬੈਠਾ। ਤੋ ਇਸ ਕਰਕੇ ਤੁਸੀਂ ਮੈਨੂੰ ਲੱਗਦਾ ਅੱਜ ਕੱਲ੍ਹ ਖਬਰਾਂ
ਗਠਬੰਧਨ ਨਹੀਂ ਹੁੰਦਾ, ਤੁਹਾਨੂੰ ਨਹੀਂ ਲੱਗਦਾ ਉਹਦੇ ਨਾਲ ਅਕਾਲੀ ਦਲ ਦੀ ਜਿਹੜੀ ਸਥਿਤੀ ਮਜ਼ਬੂਤ ਨਹੀਂ ਬਣ ਪਾਏਗੀ ਸ਼ਹਿਰ ਵਿੱਚ?
ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਪਾਰਟੀ ਹੈ, ਪੰਜਾਬ ਦੇ ਹਰ ਵਰਗ ਦੇ ਦਿਲਾਂ 'ਚ ਬਸੀ ਹੈ। ਆ ਇੱਕ ਗੁਰੂਆਂ ਦੇ ਦੱਸੇ ਹੋਏ ਦੱਸੇ ਹੋਏ ਰਸਤੇ ਤੇ ਚੱਲਣ ਵਾਲੀ ਪਾਰਟੀ ਹੈ ਜਿਹੜੀ ਸਾਰੇ ਧਰਮਾਂ ਦਾ ਸਤਿਕਾਰ ਕਰਦੀ ਹੈ। ਅਸੀਂ ਸਾਰੇ ਧਰਮਾਂ ਨੂੰ ਇਕੱਠੇ ਕਰਕੇ ਜੋੜ ਕੇ ਅਸੀਂ ਆਪਣੀ ਪਾਰਟੀ ਪੰਜਾਬ ਨੂੰ ਬਚਾਉਣਾ ਚਾਹੁੰਦੇ ਹਾਂ। ਪੰਜਾਬ ਤਾਂ ਬਚੂਗਾ ਜੇ ਸਾਰੇ ਲੋਕ ਇਕੱਠੇ ਭਰਾਵਾਂ ਵਾਂਗੂ ਰਹੋਗੇ। ਤੁਸੀਂ ਦੇਖਿਆ ਹੋਣਾ, ਆਹ ਸਾਡੀ ਸੋਚ ਹੈ, ਜਿੰਨੇ ਤਾਕਤਵਰ ਅਸੀਂ ਪਿੰਡਾਂ 'ਚ ਹੈ, ਉਨੇ ਤਾਕਤਵਰ ਅਸੀਂ ਸ਼ਹਿਰਾਂ 'ਚ ਹੈ। ਤੁਸੀਂ ਜੇ ਦੇਖੋਗੇ, ਐਡਾ ਵੱਡਾ ਤੂਫਾਨ ਮੈਂ ਅੱਜ ਤੱਕ ਨਹੀਂ ਦੇਖਿਆ। ਮੈਨੂੰ ਤਕਰੀਬਨ ਮੈਨੂੰ ਲੱਗਦਾ ਤਕਰੀਬਨ ਤੀਹ ਸਾਲ ਤੋਂ ਉੱਤੇ ਹੋ ਗਏ ਸਿਆਸਤ ਵਿੱਚ। ਤੀਹ ਸਾਲਾਂ 'ਚ ਐਜੀ ਰਿਸਪੌਂਸ ਜੋ ਮੈਂ ਅੱਜ ਦੇਖ ਰਿਹਾ, ਮੈਂ ਅੱਜ ਤੱਕ ਨਹੀਂ ਦੇਖੀ। ਲੋਕਾਂ ਦੇ ਵਿੱਚ ਆ ਝਾੜੂ ਵਾਲੇ ਨਕਲੀ ਜਾਲੀ ਜੇ ਮੁੱਖ ਮੰਤਰੀ ਤੇ ਇੰਨਾ ਗੁੱਸਾ ਹੈ, ਕਿਉਂਕਿ ਜਿਹੜੀ ਵੀ ਦਿੱਲੀ ਵਾਲੀ ਪਾਰਟੀ ਆਈ ਹੈ, ਝੂਠ ਬੋਲ ਕੇ ਸਰਕਾਰ ਬਣਾ ਜਾਂਦੀ ਹੈ ਤੇ ਉਹਦੇ ਬਾਅਦ ਠੱਗਣ ਲੱਗ ਜਾਂਦੀ ਹੈ। ਲੋਕਾਂ ਨੇ ਦੇਖ ਲਿਆ ਆਪਣੀ ਕੋਈ ਪੰਜਾਬ ਦੀ ਹੈ ਖੇਤਰੀ ਪਾਰਟੀ ਅਕਾਲੀ ਦਲ, ਇਹਨੂੰ ਤਗੜਾ ਕਰੀਏ ਤਾਂ ਪੰਜਾਬ ਬਚੂ। Thank you ਜੀ, thank you.
Shiv Mahima Films and Productions, music videos, ad films, modeling, photo shooting with portfolio, digital photo and video shooting, special arrangement for marriage and other functions, live show on digital big screen. Contact Shiv Mahima Films, mobile nine eight five five one seven one zero eight two.